ਚੱਲ ਰਹੇ। ਗੁਰੂ ਨਾਲ ਜੁੜਿਆ ਭਾਈ ਸਾਵਣ ਮਲ। ਗੁਰੂ ਪਾਤਸ਼ਾਹ ਜੀ ਨੇ ਆਖਿਆ, ਗੁਰਸਿੱਖਾ, ਲੋੜ ਹੈ ਗੋਇੰਦਵਾਲ ਦੇ ਅੰਦਰ ਲੰਬੀ ਲੱਕੜ ਦੀ, ਉਹ ਹਰੀਪੁਰ ਤੋਂ ਪ੍ਰਾਪਤ ਹੋਵੇਗੀ, ਤੁਸਾਂ ਜਾਣਾ। ਬੇਨਤੀ ਕੀਤੀ, ਮਹਾਰਾਜ ਉੱਥੇ ਬਹੁਤ ਅਜਿਹੇ ਪਹਾੜੀ ਲੋਕ ਨੇ, ਮੈਂ ਕੀ ਕਰਾਂਗਾ? ਗੁਰਾਂ ਕਿਹਾ, ਤੈਨੂੰ ਕੁਛ ਦੇ ਕੇ ਭੇਜਾਂਗੇ। ਦਿੱਤਾ ਕੀ? ਗੁਰਾਂ ਨੇ ਆਪਣੇ ਪਾਸੋਂ ਬਖਸ਼ਿਸ਼ ਕਰਕੇ ਇੱਕ ਰੁਮਾਲ ਦੇ ਦਿੱਤਾ। ਉਹ ਰੁਮਾਲ 4 ਗਿੱਠ 4 ਉਂਗਲਾਂ ਦਾ ਕੋਈ ਟੁਕੜਾ ਹੀ ਨਹੀਂ, ਬਲਕਿ ਗੁਰਾਂ ਨੇ ਆਪਣੀਆਂ ਸ਼ਕਤੀਆਂ ਹੀ ਬਖਸ਼ ਦਿੱਤੀਆਂ, ਜਿਨ੍ਹਾਂ ਦੁਆਰਾ ਉਸਨੇ ਉੱਥੇ ਜਾ ਕੇ ਮਰੇ ਬੱਚੇ ਨੂੰ, ਰਾਜੇ ਦੇ ਨੂੰ ਜਿਉਂਦਾ ਕੀਤਾ। ਉਹ ਗੁਰੂ ਦੀ ਬਖਸ਼ਿਸ਼ ਹੈ, ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ। ਗੁਰੂ ਆਪਣੀ ਕਿਰਪਾ ਦੀ ਦ੍ਰਿਸ਼ਟੀ ਦੇ ਨਾਲ ਜਿੰਦਾ ਕਰ ਦਿੰਦਾ। ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਐਵੇਂ ਨਹੀਂ ਭੱਟਾਂ ਨੇ ਕਿਹਾ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਮਹਾਰਾਜ ਨਹੀਂ ਕੋਈ ਤੇਰੇ ਵਰਗਾ, ਤੇਰੀ ਵਡਿਆਈ ਉਹ ਤੈਨੂੰ ਹੀ ਬਣਦੀ ਹੈ, ਕਿਸੇ ਹੋਰ ਦੀ ਤਰਜੀਹ ਹੀ ਨਹੀਂ ਦਿੱਤੀ ਜਾ ਸਕਦੀ। ਗੁਰਾਂ ਬਖਸ਼ਿਸ਼ਾਂ ਐਸੀਆਂ ਕੀਤੀਆਂ, ਕਿਤੇ ਤ੍ਰੇਤੇ ਯੁੱਗ ਦੇ ਅੰਦਰ ਕੀਤੀ ਤੇ ਰਾਮ ਨੇ ਵੀ ਸੀ। ਕਹਿੰਦੇ ਕਿਸੇ ਨੇ ਜਪ ਤਪ ਆਰੰਭ ਕਰ ਦਿੱਤਾ ਸ਼ੂਦਰ ਨੇ, ਤੇ ਅਖੀਰ ਉਸ ਦਾ ਕਤਲ ਕੀਤਾ। ਲੇਕਿਨ ਧੰਨ ਗੁਰੂ ਅਮਰਦਾਸ ਜੀ ਨੇ ਐਸੀ ਪ੍ਰਤਿਗਿਆ ਕੀਤੀ ਕਿ ਜਿੰਨੀ ਦੇਰ ਸਾਡਾ ਸਰੀਰ ਹੈ, ਗੋਇੰਦਵਾਲ ਦੇ ਵਿੱਚ ਕਿਸੇ ਬਜ਼ੁਰਗ ਮਾਂ ਬਾਪ ਦੇ ਸਾਹਮਣੇ ਉਹਦਾ ਬੱਚਾ ਨਹੀਂ ਚੜ੍ਹਾਈ ਕਰੇਗਾ। ਨਹੀਂ, ਸਤਿਗੁਰਾਂ ਨੇ ਮੌਤ ਨੂੰ ਨਹੀਂ ਵੜਨ ਦਿੱਤਾ ਗੋਇੰਦਵਾਲ ਦੇ ਅੰਦਰ। ਐਸਾ ਕੋਈ ਹੈ ਦੁਨੀਆ 'ਤੇ? ਐਵੇਂ ਨਹੀਂ ਆਖਿਆ, ਸਤਿਗੁਰੂ ਤੇਰੀ ਉਪਮਾ ਤੈਨੂੰ ਹੀ ਬਣਦੀ ਹੈ। ਉਹ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਬਖਸ਼ ਦਿੱਤੀ, ਲੈ ਕੇ ਸਾਵਣ ਮੱਲ ਗਿਆ ਤੇ ਮਿਰਤਕ ਰਾਜੇ ਦੇ ਪੁੱਤਰ ਨੂੰ ਜਿੰਦਾ ਕੀਤਾ। ਉਹ ਪਿੱਛੇ ਆਪ ਜੀ ਸੰਗਤਾਂ ਕਥਾ ਸੁਣ ਚੁੱਕੇ ਹੋ। ਤੇ ਗੁਰੂ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਹੋਈਆਂ, ਜਿੱਥੇ ਰਾਜਾ ਭਾਈ ਸਾਵਣ ਮੱਲ ਦਾ ਪ੍ਰੇਮੀ, ਭਾਈ ਸਾਹਿਬ ਨੇ ਤੇ ਕਿਹਾ ਵੀ ਸਿੱਖ ਬਣ ਗਿਆ, ਤੇ ਉਹਦੇ ਨਾਲ ਫਿਰ ਜਿੱਥੇ ਰਾਜਾ ਬਣ ਜਾਵੇ, ਪਰਜਾ ਸਾਰੀ ਵੀ ਮਗਰ ਚੱਲਦੀ ਹੈ। ਹਰੀਪੁਰ ਦਾ ਇਲਾਕਾ ਸਾਵਣ ਮੱਲ ਨੂੰ ਗੁਰੂ ਵਾਂਗ ਪੂਜਦਾ ਹੈ। ਬੜੀ ਭਾਵਨਾ ਹੈ। ਹੁਣ ਗੁਰੂ ਪਾਤਸ਼ਾਹ ਜੀ ਨੇ ਜਿਸ ਕੰਮ ਭੇਜਿਆ ਉਹ ਵੀ ਪੂਰਾ ਕਰਵਾਇਆ। ਲੱਕੜਾਂ ਬੜੀਆਂ ਭੇਜੀਆਂ, ਰਾਜੇ ਨੂੰ ਆਖਿਆ ਮੈਂ ਆਹ ਕੰਮ ਆਇਆ ਸੀ, ਉਹ ਕੀਤਾ ਸਾਰੇ। ਅਖੀਰ ਕੰਮ ਵੀ ਸਾਰਾ ਹੋ ਗਿਆ। ਗੁਰੂ ਪਾਤਸ਼ਾਹ ਮਹਾਰਾਜ ਜੀ ਕੋਲ ਜੇ ਹੁਣ ਜਾਵਾਂਗਾ, ਕਿਤੇ ਐਂ ਨਾ ਹੋਵੇ ਵੀ ਮਹਾਰਾਜ ਕਹਿਣਗੇ ਵੀ ਕੰਮ ਤਾਂ ਹੁਣ ਹੋ ਗਿਆ, ਲਿਆ ਰੁਮਾਲ ਦੇ ਦੇ ਹੁਣ। ਜੇ ਮੈਂ ਰੁਮਾਲ ਮੋੜਤਾ ਵੀ ਕੰਮ ਵਿਗੜ ਜਾਣਾ, ਫਿਰ ਮੈਨੂੰ ਕਿਹਨੇ ਪੁੱਛਣਾ, ਸ਼ਕਤੀ ਤਾਂ ਇਹਦੇ 'ਚ ਹੀ ਹੈ। ਐਂ ਨਾ ਹੋਵੇ ਕਿਤੇ ਗਿਆ ਤੇ ਮੇਰੀਆਂ ਸ਼ਕਤੀਆਂ ਲੈ ਲੈਣ, ਇੱਥੇ ਤਾਂ ਮੈਨੂੰ ਗੁਰੂ ਵਾਂਗ ਪੂਜਦੇ ਆ, ਗੁਰੂ ਬਣਿਆ ਹੋਇਆ, ਬੜਾ ਆਨੰਦ ਆ। ਤੇ ਇਹ ਭਰਮ ਪੈ ਗਿਆ, ਪਰ ਗੁਰਾਂ ਨੇ ਹੁਣ ਕੱਢਣੇ ਇਹ। ਗੁਰੂ ਪਾਤਸ਼ਾਹ ਮਹਾਰਾਜ ਦਕਸ਼ ਦਾਤੇ ਹਨ। ਜਿਵੇਂ ਬੱਚੇ ਨੂੰ ਕੋਈ ਪਤਾ ਨਹੀਂ ਮੈਂ ਗਲਤੀ ਕਰ ਰਿਹਾ, ਉਹ ਤੇ ਜਿੱਦ ਕਰੇਗਾ। ਗੁਰਬਾਣੀ ਵਿੱਚ ਵੀ ਜ਼ਿਕਰ ਹੈ, ਚੰਚਲ ਮਤ ਬਾਰਕ ਬਪਰੇ ਕੀ ਸਰਪ ਅਗਨ ਕਰ ਮੇਲੇ। ਬੱਚੇ ਦੀ ਬੁੱਧੀ ਚੰਚਲ ਹੈ, ਉਹਨੂੰ ਤਾਂ ਸੱਪ ਫਣ ਚ ਕੀ ਖੜਾ ਜੀਭਾਂ ਮਾਰਦਾ ਬੜਾ ਸੋਹਣਾ ਲੱਗਦਾ।
ਉਹ ਚਾਹੁੰਦਾ ਮੈਂ ਫੜ ਲਵਾਂ। ਉਹਨੂੰ ਦੀਵੇ ਦੀ ਲਾਟ ਬੜੀ ਸੁੰਦਰ ਲੱਗਦੀ ਹੈ, ਉਹ ਚਾਹੁੰਦਾ ਮੈਂ ਹੱਥ ਪਾ ਲਵਾਂ। ਲੇਕਿਨ ਇਹ ਤੇ ਮਾਂ ਤੇ ਬਾਪ ਨੂੰ ਪਤਾ ਹੈ ਨਾ ਵੀ ਸੱਪ ਨੂੰ ਫੜ ਲਿਆ ਤੇ ਉਹਨੇ ਡੰਗ ਮਾਰ ਦੇਣਾ, ਲਾਟ ਨੂੰ ਹੱਥ ਪਾ ਲਿਆ ਤੇ ਹੱਥ ਸਾੜ ਦੂਗਾ। ਉਹ ਮਾਂ ਤੇ ਬਾਪ ਬਚਾਉਂਦਾ। ਐਸੇ ਹੀ ਸਾਡੇ ਗੁਰੂ ਨੂੰ ਪਤਾ ਹੈ ਕਿ ਸਿੱਖ ਨੂੰ ਬਚਾਉਣਾ ਕਿਵੇਂ ਹੈ। ਉਹ ਸਾਡੇ ਗੁਰਾਂ ਨੇ ਬੜੇ ਬਹੁਤ ਵੱਡੇ ਵਿਸਥਾਰ ਨੂੰ ਸੰਕੋਚ ਕੇ ਕੇਵਲ ਚਾਰ ਚੀਜ਼ਾਂ ਦੇ ਵਿੱਚ ਗੁੰਥਨ ਕਰ ਦਿੱਤਾ ਕਿ ਸਿੱਖ ਇਹਨਾਂ ਤੋਂ ਬਚ ਜਾਵੇ ਤੇ ਸੱਪ ਦੇ ਡੰਗ ਤੇ ਦੀਵੇ ਦੀ ਲਾਟ ਤੋਂ ਬਚ ਜਾਏਗਾ। ਹੁੱਕਾ, ਹਜਾਮਤ, ਹਲਾਲੋ ਹਰਾਮ, ਇਹ ਚਾਰ ਬੱਜਰ ਕੁਰਹਿਤਾਂ ਗੁਰਾਂ ਨੇ ਬਖਸ਼ਿਸ਼ ਕੀਤੀ ਵੀ ਬਚ ਜਾ। ਲੇਕਿਨ ਜਦੋਂ ਗੁਰੂ ਚਾਹੁੰਦਾ ਵੀ ਇਹ ਗਲਤ ਰਸਤੇ ਪੈ ਗਿਆ, ਫਿਰ ਗੁਰੂ ਤਾੜਨਾ ਕਰਦਾ। ਜਿਵੇਂ ਬਾਪ ਜਦੋਂ ਗਲਤ ਰਸਤਾ ਪੁੱਤ ਗਲਤੀ ਕਰੇ ਤੇ ਉਹ ਲੱਫੜ ਵੀ ਦੋ ਜਾੜੀ ਦਿੰਦਾ, ਮਾਂ ਵੀ ਘੂਰਦੀ ਹੈ, ਕਿਉਂ ਉਹਨੂੰ ਸਿੱਧਾ ਕਰਨ। ਐਸੇ ਹੀ ਸਾਡੇ ਗੁਰੂ ਵੀ ਬਖਸ਼ਿੰਦ ਨੇ। ਗੁਰੂ ਚਾਹੁੰਦਾ ਹੈ ਤੇ ਉਸ ਨੂੰ ਹੁਣ ਸ਼ੁੱਧ ਕਰੀਏ। ਉਹ ਭਾਈ ਸਾਵਣ ਮਲ ਦੀ ਅਗਲੀ ਕਥਾ ਹੈ। ਸੋ ਆਓ ਮਨ ਬਿਰਤੀਆਂ ਆਪਾਂ ਸਤਿਗੁਰੂ ਜੀ ਦੇ ਪਾਵਨ।